ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਰੋਹਿਤ ਭਾਰਦਵਾਜ। ਅੱਜ ਅਸੀਂ ਖੜ੍ਹੇ ਹਾਂ ਕਲਾਨੌਰ ਬੱਸ ਸਟੈਂਡ, ਜਿੱਥੇ ਕਿ ਕਲਾਨੌਰ ਟੈਕਸੀ ਯੂਨੀਅਨ ਦੀ ਸਰਬਸੰਮਤੀ ਨਾਲ ਬੈਠਕ ਹੋਈ, ਜਿਸ ਬੈਠਕ ਦੇ ਵਿੱਚ ਸਵਰਨ ਸਿੰਘ ਵਾਸੀ ਕਲਾਨੌਰ ਨੂੰ ਸਰਬਸੰਮਤੀ ਨਾਲ ਟੈਕਸੀ ਯੂਨੀਅਨ ਦਾ ਪ੍ਰਧਾਨ ਚੁਣਿਆ ਗਿਆ। ਆਓ ਇਸ ਮੌਕੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਿਸਟ੍ਰਿਕਟ ਪੰਜਾਬ ਟੈਕਸੀ ਯੂਨੀਅਨ ਦਾ ਚੇਅਰਮੈਨ। ਸਾਡੇ ਕਲਾਨੌਰ ਬਲਾਕ ਦੇ ਸਰਵਣ ਸਿੰਘ ਜੀ ਨੂੰ ਬਲਾਕ ਦਾ ਪ੍ਰਧਾਨ ਚੁਣਿਆ ਗਿਆ। ਬਹੁਤ ਬਹੁਤ ਵਧਾਈਆਂ ਵੀਰ ਨੂੰ, ਬਾਕੀ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈਆਂ। ਚੜ੍ਹਦੀ ਕਲਾ ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰ ਜੀ, ਅਸੀਂ ਪੰਜਾਬ ਟੈਕਸੀ ਯੂਨੀਅਨ ਵੱਲੋਂ ਡਿਸਟ੍ਰਿਕਟ ਗੁਰਦਾਸਪੁਰ ਵੱਲੋਂ ਆਏ ਹਾਂ। ਇੱਥੇ ਸਰਵਣ ਸਿੰਘ ਜੀ ਨੂੰ ਪ੍ਰਧਾਨ ਚੁਣਿਆ ਗਿਆ ਹੈ, ਜੋ ਆਉਣ ਵਾਲੇ ਸਮੇਂ 'ਚ ਕੋਈ ਕਿਸੇ ਵੀ ਟੈਕਸੀ ਡਰਾਈਵਰ ਵੀਰ ਨੂੰ ਕੋਈ ਮੁਸ਼ਕਲ ਆਉਂਦੀ ਆ, ਕੋਈ ਪਰੇਸ਼ਾਨੀ ਆਉਂਦੀ ਆ, ਉਹਦਾ ਸਮਾਧਾਨ ਕੀਤਾ ਜਾਵੇ, ਉਹਦੀ ਮੁਸ਼ਕਲ ਦਾ ਹੱਲ ਕੀਤਾ ਜਾਵੇ। ਸਾਡੇ ਬਹੁਤ ਹੀ ਹੋਣਹਾਰ ਵੀਰ ਨੇ ਸਰਵਣ ਸਿੰਘ ਜੀ, ਜਿਹੜੇ ਪਹਿਲਾਂ ਤੋਂ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਸੀ। ਹੁਣ ਅਸੀਂ ਸਰਬਸੰਮਤੀ ਨਾਲ ਉਹਨੂੰ ਦੁਬਾਰਾ ਤੋਂ ਪ੍ਰਧਾਨ ਚੁਣਿਆ ਹੈ, ਤਾਂ ਜੋ ਆਉਣ ਵਾਲੀਆਂ ਕੋਈ ਵੀ ਮੁਸ਼ਕਲਾਂ ਦਾ ਹੱਲ ਕੀਤਾ ਜਾਵੇ ਜਾਂ ਬਾਹਰੋਂ ਕੋਈ ਵੀ ਡਰਾਈਵਰ ਵੀਰ ਆਉਂਦੇ ਨੇ, ਉਹਨਾਂ ਦੀ ਮਦਦ ਕੀਤੀ ਜਾਵੇ ਤੇ ਕੋਈ ਕਿਸੇ ਨੂੰ ਮੁਸ਼ਕਲ ਨਾ ਆਉਣ ਦਿੱਤੀ ਜਾਵੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹੀ ਤੇ ਭੇਜ ਦਾਂਗੇ, ਕਮੇਟੀਆਂ ਨੂੰ ਭੇਜ ਦਾਂਗੇ, ਲੀਡਰ ਨੂੰ ਭੇਜ ਦਾਂਗੇ।
ਸਰਵਣ ਸਿੰਘ।
ਬਾਕੀ ਇਹ ਆ, ਅਸੀਂ ਕੋਈ 10-12 ਦਿਨਾਂ ਦੇ ਵਿੱਚ ਸਲਾਹ ਕਰਕੇ ਨਾ ਇੱਕ ਉਹ ਕਰ ਲੈਣਗੇ, ਉਹ ਕਰਦੀ ਪੰਜਾਬ ਦੀ ਹੋ ਸਕਦੀ ਹੈ, 10 ਦਿਨ ਦੀ ਹੋ ਸਕਦੀ ਹੈ।
ਉਹਦੇ ਬਾਅਦ ਹੀ ਕਰ ਲੈਣਾ।
ਨਹੀਂ, ਨਹੀਂ ਭਾਜੀ, ਇੱਕ ਮਿੰਟ ਮੈਨੂੰ ਦਿਓ।
ਬੋਲੋ।
ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬਲਾਕ ਕਲਾਨੌਰ ਦੇ ਵਿੱਚ ਸਾਡੀ ਟੀਮ ਪਹੁੰਚੀ ਪੰਜਾਬ ਟੈਕਸੀ ਯੂਨੀਅਨ ਵੱਲੋਂ। ਮੈਂ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਰਾਜਨ ਭੱਲਾ ਜੀ, ਮੈਂ ਵਾਈਸ ਪ੍ਰਧਾਨ ਗੋਪੀ ਬਖਤਪੁਰ, ਸਾਡੇ ਚੇਅਰਮੈਨ ਵਿਰਕ ਸਾਹਿਬ ਤੇ ਸਾਡੇ ਕੈਸ਼ੀਅਰ ਲੱਕੀ ਵੀਰ ਦੀਨਾਨਗਰ ਤੋਂ ਤੇ ਸਾਡੇ ਬਟਾਲਾ ਬਲਾਕ ਦੇ ਪ੍ਰਧਾਨ ਚਾਚਾ ਸ਼ਰਮਾ ਜੀ ਅੱਜ ਇੱਥੇ ਪਹੁੰਚੇ ਆ, ਕਿਉਂਕਿ ਅੱਜ ਸਾਨੂੰ ਥੋੜ੍ਹੇ ਦਿਨ ਤੋਂ ਪਤਾ ਲੱਗਾ ਸੀ ਵੀ ਆਪਣੇ ਕਲਾਨੌਰ ਬਲਾਕ ਥੋੜ੍ਹਾ ਪਿਛੜਿਆ ਸੀ ਤੇ ਟੈਕਸੀ ਵੀਰਾਂ ਨੂੰ ਇੱਥੇ ਪ੍ਰੋਬਲਮ ਆਉਂਦੀ ਸੀ, ਤੇ ਅੱਜ ਆਪਾਂ ਸਰਬਸੰਮਤੀ ਨਾਲ ਸਰਵਣ ਸਿੰਘ ਹੁਣਾਂ ਨੂੰ ਬਲਾਕ ਦਾ ਪ੍ਰਧਾਨ ਚੁਣਿਆ ਹੈ। ਤੇ ਪਹਿਲਾਂ ਵੀ ਦਸ਼ਮੇਸ਼ ਟੈਕਸੀ ਸਟੈਂਡ ਦੇ ਪ੍ਰਧਾਨ ਰਹਿ ਚੁੱਕੇ ਨੇ ਤੇ ਅੱਗੇ ਤੋਂ ਜੋ ਵੀ ਮੁਸ਼ਕਲ ਆਊਗੀ, ਪੂਰੇ ਜ਼ਿਲ੍ਹੇ ਪੱਧਰ ਤੇ, ਸਟੇਟ ਪੱਧਰ ਤੇ ਬਲਾਕ ਕਲਾਨੌਰ ਦੀ ਹੈਲਪ ਕੀਤੀ ਜਾਊਗੀ ਜੀ। ਪੰਜਾਬ ਟੈਕਸੀ ਯੂਨੀਅਨ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਵੀਰਾਂ ਨੇ ਮੈਨੂੰ ਫੇਰ ਇੱਕ ਵਾਰ ਤੋਂ ਪ੍ਰਧਾਨ ਚੁਣਿਆ ਪੰਜਾਬ ਟੈਕਸੀ ਯੂਨੀਅਨ ਦਾ। ਮੈਂ ਤਨਦੇਹੀ ਦੇ ਨਾਲ ਫਿਰ ਤੋਂ ਯੂਨੀਅਨ ਦਾ ਕੰਮ ਕਰਾਂਗਾ ਤੇ ਮੋਢੇ ਨਾਲ ਮੋਢਾ ਲਾ ਕੇ ਚੱਲਾਂਗਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।